ਤੂਹੀ ਮਹੱਲਾ ਚੌਥਾ। ਹਰ ਹਰ ਕਰਹਿ ਨਿਤ ਕਪਟ ਕਮਾਵਹਿ।
ਜਿਹੜੇ ਭਾਈ ਉੱਤੋਂ ਲੋਕ ਵਿਖਾਵੇ ਦਾ ਜਾਪ ਕਰਦੇ ਹੈ ਤੇ ਅੰਦਰੋਂ ਉਹਨਾਂ ਦੇ ਜਿਵੇਂ ਸੰਨੀ ਦਿਨ ਵਿਖਮਦਾ ਪਾੜ ਲਾਉਣ ਵਾਸਤੇ ਬੈਠਾ ਹੋਵੇ ਕੋਈ, ਐਂ ਲੋਕਾਂ ਦੇ ਹੱਕ ਨੂੰ ਦਬਾਉਣ ਵਾਲੇ ਹੈ। ਉਹ ਮੂੰਹੋਂ ਤਾਂ ਹਰ ਹਰ ਕਰਦੇ ਹੈ ਤੇ ਅੰਦਰੋਂ Simran ਨਹੀਂ ਕਰਦੇ ਹਨ। ਹਰ ਹਰ ਕਰਦੇ ਹੈ ਤੇ ਨਿਤਾ ਪ੍ਰਤੀ ਕਪਟ ਛਲ ਕਮਾਉਂਦੇ ਹਨ।
ਹਿਰਦਾ ਸੁਧ ਨਾ ਹੋਈ।
ਉਹਨਾਂ ਪੁਰਖਾਂ ਦਾ ਹਿਰਦਾ ਸੁੱਧ ਨਹੀਂ ਹੁੰਦਾ ਹੈ।
ਅਨ ਦਿਨ ਕਰਮ ਕਰਹਿ ਬਹੁ ਤੇਰੇ।
ਰਾਤ ਦਿਨੇ ਉਹ ਕੰਮ ਬਥੇਰੇ ਕਰਦੇ, ਸਕਾਮ ਕਰਮਾਂ ਨੂੰ ਕਰਦੇ ਰਹਿੰਦੇ ਆ, ਨਿਖਿੱਧ ਕਰਮਾਂ ਨੂੰ ਕਰਦੇ ਰਹਿੰਦੇ ਆ।
ਸੁਪਨੈ ਸੁਖ ਨਾ ਹੋਈ।
ਉਹਨਾਂ ਨੂੰ ਸੁਪਨੇ ਮਾਤਰ ਵੀ ਸੁੱਖ ਸਰੂਪ ਦੀ ਪ੍ਰਾਪਤੀ ਨਹੀਂ ਹੁੰਦੀ ਹੈ।
ਗਿਆਨੀ ਗੁਰ ਬਿਨ ਭਗਤ ਨਾ ਹੋਈ।
ਗਿਆਨੀ ਤਾਂ ਸਾਰੀ ਦੁਨੀਆ ਬਣੀ ਫਿਰਦੀ ਹੈ, ਪਰ ਗੁਰੂ ਸਾਹਿਬ ਤੋਂ ਬਗੈਰ ਭਗਤੀ ਨਹੀਂ ਕਿਸੇ ਤੋਂ ਹੋ ਸਕਦੀ। ਅਗਿਆਨੀ ਗੁਰੂ ਦੀ ਸੰਗਤ ਕਰਕੇ ਨਹੀਂ ਭਗਤੀ ਹੁੰਦੀ। ਬ੍ਰਹਮ ਸਰੋਤਰੀ ਬ੍ਰਹਮ ਨੇਸ਼ਟੀ ਜੋ ਗਿਆਨਵਾਨ ਸਤਿਗੁਰੂ ਹੈ, ਉਹਨਾਂ ਕਰਕੇ ਵਾਹਿਗੁਰੂ ਦੀ ਭਗਤੀ ਪ੍ਰਾਪਤ ਹੁੰਦੀ ਹੈ। ਹੇ ਗਿਆਨੀ, ਵਾਕਾਂ ਦੇ ਚੁੰਚ ਗਿਆਨੀ ਕਹਾਉਣ ਵਾਲੇ ਪੁਰਖੋ, ਹਿਰਦੇ ਕਪਟ ਮੋਹ ਗਿਆਨੀ, ਗੁਰਾਂ ਤੋਂ ਬਗੈਰ ਭਗਤੀ ਨਹੀਂ ਹੋ ਸਕਦੀ।
ਕੋਰੈ ਰੰਗ ਕਦੇ ਨਾ ਚੜੈ।
ਕੋਰਾ ਮਨ ਬਸਤਰ ਜਿੰਨਾ ਚਿਰ ਹੋਵੇ ਉਹਨੂੰ ਰੰਗ ਨਹੀਂ ਚੜ੍ਹਦਾ ਹੈ। ਉਹਦਾ ਕੋਰਾ ਪਾ ਪੈਦਾ ਚੜਾਈਏ ਫੇਰ ਰੰਗ ਚੜ੍ਹਦਾ ਹੈ। ਇਵੇਂ ਕੋਰਾ ਮਨ ਜਿੰਨਾ ਚਿਰ ਕਠੋਰਤਾਈ ਨਾਲ, ਓਨਾ ਚਿਰ ਪ੍ਰੇਮ ਦਾ ਰੰਗ ਨਹੀਂ ਚੜ੍ਹਦਾ ਹੈ।
ਜੇ ਲੋਚੈ ਸਭ ਕੋਈ।
ਜੇ ਚੜ੍ਹ ਜਾਂਦਾ ਹੋਵੇ ਲੋਚਦਾ ਤਾਂ ਸਭ ਕੋਈ ਹੈ। ਇਉਂ ਦੁਨੀਆ ਤੋਂ ਸਾਰੇ ਚਾਹੁੰਦੇ ਵੀ ਅਸੀਂ ਕੋਰੇ ਕਰਾਰੇ ਵੀ ਰਹੀਏ, ਕਰੜੇ ਵੀ ਰਹੀਏ, ਕਠੋਰ ਚਿੱਤ ਵੀ ਰਹੀਏ ਤੇ ਸਾਨੂੰ ਪ੍ਰੇਮ ਵੀ ਆ ਜੇ। ਇਉਂ ਚੜ੍ਹਦਾ ਨਹੀਂ, ਚਾਹੁੰਦੀ ਭਾਵੇਂ ਸਾਰੀ ਦੁਨੀਆ ਹੀ ਹੈ।
ਰਹਾਉ। ਜਪ ਤਪ ਸੰਜਮ ਵਰਤ ਕਰੇ ਪੂਜਾ।
ਕਈ ਆਦਮੀ ਜਾਪ ਕਰਦੇ ਰਹਿੰਦੇ, ਦੇਵੀ ਦੇਵਤਿਆਂ ਦੇ ਮੰਤਰ ਜਪਦੇ ਰਹਿੰਦੇ ਹੈ, ਕੋਈ ਤਪ ਕਰਦੇ ਧੂਣੀਆਂ ਤਾਉਂਦੇ ਰਹਿੰਦੇ ਹੈ, ਕੋਈ ਵਰਤ ਰੱਖਦੇ ਇਕਾਦਸ਼ੀਆਂ ਦੇ, ਕੋਈ ਪੂਜਾ ਆਦਿ ਕਰਦੇ ਹਨ।
ਸੰਜਮ
ਸੰਯਮ ਇੰਦਰੀਆਂ ਤੋਂ ਦਮਨ ਕਰਦੇ, ਰੋਕਦੇ, ਸਾਧਨ ਕਰਦੇ ਹੈ। ਵਰਤ ਆਦਿਕ ਪੂਜਾ ਨੂੰ ਜਪ ਕਰਦੇ ਹੈ, ਤਪ ਕਰਦੇ, ਸੰਯਮ ਸਾਧਨ ਕਰਦੇ ਹੈ, ਵਰਤ ਆਦਿਕ ਰੱਖਣਾ ਕਰਦੇ ਹੈ, ਠਾਕੁਰਾਂ ਦੀਆਂ ਮੂਰਤੀਆਂ ਦਾ ਪੂਜਨ ਕਰਦੇ ਹੈ।
ਮਨਮੁਖ ਰੋਗ ਨਾ ਜਾਈ।
ਜਿਹੜਾ ਮਨਮੁਖਤਾਈ ਦਾ ਰੋਗ ਹੈ ਨਾ, ਉਹ ਨਹੀਂ ਜਾਂਦਾ। ਮਨਮੁਖ ਬਣੇ ਰਹਿੰਦੇ, ਗੁਰੂ ਸਾਹਿਬ ਤੋਂ ਬੇਮੁਖ ਰਹਿੰਦੇ ਹਨ।
ਆਂਤਰ ਰੋਗ ਮਹਾ ਅਭਿਮਾਨਾ।
ਮਹਾਰਾਜ ਜੀ, ਉਹ ਰੋਗ ਮਨਮੁਖਤਾਈ ਦਾ ਕਿਹੜਾ ਹੈ? ਮਹਾਰਾਜ ਕਹਿੰਦੇ ਅੰਦਰ ਹੰਕਾਰ ਦਾ ਬੜਾ ਰੋਗ ਹੈ। ਆਪਣੇ ਆਪ ਨੂੰ ਮੰਨੀ ਬੈਠੇ ਕਿ ਬਸ ਅਸੀਂ ਸਨ ਟੋਪੀ ਸਨ ਕੱਪੜੀ ਜੁੱਤੇ ਸਨੇ ਖੁਦਾ ਹੀ ਹੈ।
ਦੂਜੈ ਭਾਇ ਖੁਆਈ।
ਇਹ ਦ્વੈਤ ਭਾਵ ਚ ਸਾਰੀ ਸ੍ਰਿਸ਼ਟੀ ਖੁਆਈ ਭੁਲਾ ਦਿੱਤੀ ਹੈ।
ਬਾਹਰ ਭੇਖ ਬਹੁ
ਦ્વੈਤ ਭਾਵ ਸਾਰੀ ਸ੍ਰਿਸ਼ਟੀ ਭੁਲਾ ਦਿੱਤੀ ਹੈ।
ਬਾਹਰ ਭੇਖ ਬਹੁਤ ਚਤੁਰਾਈ,
ਬਾਹਰੋਂ ਭੇਖ ਬੜੇ ਸੋਹਣੇ ਬਣਾਉਂਦੇ ਹੁੰਦੇ, ਦੇਖ ਕੇ ਲੋਕ ਮੋਹੇ ਜਾਣ ਵੀ ਹੰਸ ਹੈ ਇਹ। ਤੇ ਚਤਰਾਈ ਦੀਆਂ ਗੱਲਾਂ ਬੜੀਆਂ ਵਿੱਦਿਆ ਜਾਣਦੇ ਹੈ, ਚਤਰਾਈ ਦੀਆਂ ਪ੍ਰਸ਼ਨ ਉੱਤਰ ਬੜੇ ਕਰਨ ਜਾਣਦੇ ਆ, ਪਰ ਮਨ ਉਹਨਾਂ ਦਾ ਟਿਕਿਆ ਨਹੀਂ।
ਮਨੁਆ ਦਹਿ ਦਿਸ ਧਾਵੈ।
ਚੰਚਲ ਮਨ ਬਾਂਦਰ ਦੀ ਵਾਂਗੂ ਟਿਕਦਾ ਨਹੀਂ, ਦਸ ਦਸਾਂ ਦੇ ਪਦਾਰਥਾਂ 'ਚ ਦੌੜਦਾ ਰਹਿੰਦਾ ਹੈ। ਦਹ ਤ੍ਰਿਸ਼ਨਾ ਰੂਪੀ ਅੱਗ ਦਾ ਸਾੜਿਆ ਹੋਇਆ ਦਸ ਦਸਾਂ 'ਚ ਦੌੜਦਾ ਫਿਰਦਾ ਹੈ।
ਹਉਮੈ ਵਿਆਪਿਆ ਸ਼ਬਦ ਨਾ ਚੀਨੈ,
ਤੇ ਫੇਰ ਹੰਕਾਰ ਕਰਦੇ ਹੈ ਕਿ ਸਾਡੇ ਵਰਗਾ ਕੋਈ ਵਿਦਵਾਨ ਨਹੀਂ, ਸਿਆਣਾ ਨਹੀਂ, ਹਉਮੈ ਵਿੱਚ ਲੱਗਿਆ ਹੋਇਆ।
ਫਿਰ ਫਿਰ ਜੂਨੀ ਆਵੈ।
ਹਉਮੈ ਵਿਆਪਿਆ,
ਹਉਮੈ ਵਿਆਪਿਆ ਸ਼ਬਦ ਨਾ ਚੀਨੈ,
ਸ਼ਬਦ ਨੂੰ ਨਹੀਂ ਜਾਣਦਾ ਹੈ, ਇਸ ਕਰਕੇ ਮੁੜ ਮੁੜ ਕੇ ਜੂਨਾਂ 'ਚ ਹੀ ਆਵੇਗਾ ਉਹ।
ਫਿਰ ਫਿਰ ਜੂਨੀ ਆਵੈ। ਨਾਨਕ ਨਦਰ ਕਰੇ ਸੋ ਬੂਝੈ,
ਮਹਾਰਾਜ ਕਹਿੰਦੇ ਜਿਨ੍ਹਾਂ ਤੇ ਕਿਰਪਾ ਦ੍ਰਿਸ਼ਟੀ ਵਾਹਿਗੁਰੂ ਕਰਦਾ, ਉਹ ਗੁਰਾਂ ਦੇ ਪਾਸੋਂ ਪੁੱਛਦੇ ਹੈ ਤੇ ਬੂਝੇ ਸਮਝਦੇ ਹਨ ਗੁਰਾਂ ਤੇ ਉਪਦੇਸ਼ ਨੂੰ।
ਸੋ ਜਨ ਨਾਮ ਧਿਆਏ।
ਉਹ ਪ੍ਰੇਮੀ ਫਿਰ ਮਹਾਰਾਜ ਦੇ ਨਾਮ ਨੂੰ ਧਿਆਉਂਦੇ ਹਨ।
ਗੁਰ ਪ੍ਰਸਾਦੀ ਏਕੋ ਬੂਝੈ,
ਗੁਰਾਂ ਦੀ ਕਿਰਪਾ ਜਿਨ੍ਹਾਂ ਤੇ ਹੋਵੇ, ਉਹ ਇੱਕੋ ਅਦਵੈਤ ਰੂਪ ਪੁਰਸ਼ ਨੂੰ ਸਮਝ ਲੈਂਦੇ ਹਨ।
ਏਕਸ ਮਾਹਿ ਸਮਾਏ।
ਫੇਰ ਇੱਕੇ ਸਰੂਪ ਵਿੱਚ ਹੀ ਸਮਾ ਜਾਂਦੇ, ਲੀਨ ਹੋ ਜਾਂਦੇ ਹਨ।